ਸੂਹੀ ਮਹੱਲਾ ਪਹਿਲਾ। ਜਿਉ ਆਰਣ ਲੋਹਾ ਪਾਏ,
ਜਿਹੜੇ ਮਹਾਰਾਜ ਦੇ ਨਾਮ ਨੂੰ ਨਹੀਂ ਜਪਦੇ, ਉਹਨਾਂ ਦੀ ਇਹ ਹਾਲਤ ਮਹਾਰਾਜ ਸਾਹਿਬ ਮਨਮੁਖਾਂ ਦੀ ਦੱਸਦੇ ਹਨ।
ਜਿਉ ਆਰਣ ਲੋਹਾ ਪਾਏ,
ਜਿਵੇਂ ਆਰਨ ਭੱਠੀ ਵਿੱਚ ਲੋਹਾ ਪਾ ਪਾ ਕੇ ਨਾ ਲੁਹਾਰ ਉਹਨੂੰ ਭੰਨਦਾ ਰਹਿੰਦਾ ਤੇ ਫਿਰ ਘੜਦਾ ਰਹਿੰਦਾ।
ਭੰਨ ਘੜਾਈਐ,
ਇਸੇ ਪ੍ਰਕਾਰ ਮਾਤਾ ਦੇ ਗਰਭ ਰੂਪੀ ਆਰਨ ਭੱਠੀ ਵਿੱਚ ਪਾ ਕੇ ਲੁਹਾਰ ਦੀ ਨਿਆਈ ਈਸ਼ਰ ਉਹਨਾਂ ਜੀਆਂ ਦੇ ਤਾਈਂ ਭੰਨੀ ਜਾਂਦਾ, ਉਹਨਾਂ ਪੁੰਨ ਨਾਸ ਕਰਦਾ ਹੈ, ਫਿਰ ਘੜ ਘੜ ਕੇ ਫਿਰ ਜੂਨਾਂ 'ਚ ਪਾਉਂਦਾ ਹੈ। ਇਉਂ ਮਾਤਾ ਦੇ ਗਰਭ ਰੂਪੀ ਭੱਠੀ 'ਚ ਪੈ ਕੇ ਆਰਨ 'ਚ ਪਾ ਕੇ ਭੰਨੇ ਘੜੇ ਜਾਂਦੇ ਹੈ। ਨਰਕ ਵਿੱਚ ਪਾ ਕੇ ਕਦੇ ਸਵਰਗ ਦੇ ਪੁੰਨਾਂ ਕਰਕੇ ਸੁੱਖ ਪ੍ਰਾਪਤ ਹੁੰਦੇ ਘੜੇ ਜਾਂਦੇ ਹੈ, ਕਦੇ ਉਹ ਸਵਰਗ ਦੇ ਸੁੱਖ 'ਚੋਂ ਭੱਜ ਜਾਣਾ, ਟੁੱਟ ਜਾਣਾ, ਫਿਰ ਟੇਢੀਆਂ ਜੂਨਾਂ 'ਚ ਘੜੇ ਜਾਂਦੇ ਹੈ। ਇਸ ਪ੍ਰਕਾਰ ਲੁਹਾਰ ਦੀ ਭੱਠੀ ਦੀ ਨਿਆਈ ਇਹ ਜੀਆਂ ਦੀ ਹਾਲਤ ਹੋ ਰਹੀ ਹੈ।
ਤਿਉ ਸਾਕਤ ਜੂਨੀ ਪਾਏ,
ਇਹ ਦਿੱਤਾ ਦ੍ਰਿਸ਼ਟਾਂਤ, ਐਵੇਂ ਦਾ ਦ੍ਰਿਸ਼ਟਾਂਤ ਦਿੰਦੇ ਸਾਕਤ ਪੁਰਖ ਨੂੰ ਇਉਂ ਜੂਨਾਂ 'ਚ ਪਾਇਆ ਜਾਂਦਾ, ਸ਼ਕਤੀ ਕਠੋਰ ਚਿੱਤ ਵਾਲਾ ਜਿਹੜਾ ਹੈ ਇਉਂ ਭਵਾ ਜੂਨਾਂ ਦੇ ਵਿੱਚ ਪਵਾਇਆ ਹੋਇਆ ਪਾਉਂਦਾ ਹੈ।
ਭਵੈ ਭਵਾਈਐ, ਬਿਨ ਬੂਝੈ ਸਭ ਦੁੱਖ,
ਇਸ ਪ੍ਰਕਾਰ ਵਾਸ਼ਨਾ ਦਾ ਪਵਾਇਆ ਹੋਇਆ ਪਾਉਂਦਾ ਰਹਿੰਦਾ ਹੈ, ਕਰਮਾਂ ਦਾ ਪਵਾਇਆ ਹੋਇਆ ਟੇਢੀਆਂ ਜੂਨਾਂ 'ਚ ਪਾਉਂਦਾ ਫਿਰਦਾ ਹੈ।
ਬਿਨ ਬੂਝੈ ਸਭ ਦੁੱਖ,
ਬਿਨਾਂ ਗੁਰੂ ਸਾਹਿਬ ਦਾ ਉਪਦੇਸ਼ ਬੁੱਝੇ ਪੁੱਛੇ ਤੋਂ ਬਗੈਰ, ਸਰੂਪ ਦਾ ਗਿਆਨ ਬੁੱਝੇ ਤੋਂ ਬਗੈਰ ਸਭ ਜੰਮਣ ਮਰਨ ਦਾ ਦੁੱਖ ਹੀ ਹੈ।
ਦੁੱਖ ਕਮਾਵਣਾ,
ਅਤੇ ਜਿਹੜਾ ਦੁੱਖ ਦੇ ਕੇ ਕਿਸੇ ਦੀ ਕਮਾਈ ਕਰਨੀ ਹੈ, ਕਿਸੇ ਨੂੰ ਦੁੱਖ ਦੇ ਕੇ, ਉਹ ਦੁੱਖ ਹੀ ਅੰਤ ਨੂੰ ਕੰਮ ਆਉਣਾ ਨਾ। ਜਿਹੜਾ ਕਿਸੇ ਨੂੰ ਸੁੱਖ ਦਿੰਦਾ ਉਹਨੂੰ ਸੁੱਖ ਪ੍ਰਾਪਤ ਹੁੰਦਾ, ਜਿਹੜਾ ਦੁੱਖ ਦਿੰਦਾ ਕਿਸੇ ਨੂੰ ਉਹ ਦੁੱਖ ਹੀ ਅੰਤ ਨੂੰ ਕੰਮ ਆਉਂਦਾ। ਦੁੱਖ ਦੀ ਕਮਾਈ ਵਾਲੇ ਨੂੰ ਦੁੱਖ ਹੀ ਨਿਕਲੇਗਾ।
ਹਉਮੈ ਆਵੈ ਜਾਏ,
ਇਹ ਹਉਮੈ ਕਰਕੇ ਜੀਵ ਆਉਂਦਾ, ਜਨਮ ਧਾਰ ਕੇ ਮਰ ਕੇ ਜਾਂਦਾ ਹੈ।
ਭਰਮ ਭੁਲਾਵਣਾ।
ਇਸ ਪ੍ਰਕਾਰ ਸਰੂਪ ਦੇ ਭਰਮ ਵਿੱਚ ਭੁੱਲਿਆ ਹੀ ਰਹਿੰਦਾ ਹੈ। ਅਗਿਆਨ ਦੇ ਭਰਮ ਕਰਕੇ ਭੁਲਾਵਣਾ ਇਹ ਜੀਵ ਨੂੰ ਕੀਤਾ ਹੈ।
ਰਹਾਉ ਤੂੰ ਗੁਰਮੁਖ ਰਖਣ ਹਾਰ,
ਹੇ ਮਹਾਰਾਜ, ਜਿਹੜੇ ਗੁਰਮੁਖ ਗੁਰਾਂ ਦੁਆਰਾ ਅਧਿਕਾਰੀ ਹੈ, ਰੋਮ ਰੋਮ ਜਪਣ ਵਾਲੇ, ਉਹਨਾਂ ਦੀ ਆਪ ਰੱਖਿਆ ਕਰਨ ਵਾਲਾ ਹੈ।
ਹਰ ਨਾਮ ਧਿਆਈਐ,
ਗੁਰਮੁਖ ਕੌਣ ਹੈ? ਹੇ ਮਹਾਰਾਜ, ਜੋ ਤੇਰੇ ਨਾਮ ਨੂੰ ਧਿਆਉਂਦੇ ਹੈ। ਜਿਹੜੇ ਗੁਰਮੁਖ ਤੂੰ ਗੁਰਮੁਖ ਰੱਖਣ ਹਾਰ ਹਰ ਨਾਮ ਧਿਆਏ, ਮੁਖੀ ਗੁਰਾਂ ਦੁਆਰਾ ਜਿਹੜੇ ਹਰੀ ਤੇਰੇ ਨਾਮ ਨੂੰ ਧਿਆਉਂਦੇ ਹੈ, ਉਹਨਾਂ ਗੁਰਮੁਖਾਂ ਦੀ ਤੂੰ ਰੱਖਿਆ ਕਰਨ ਵਾਲਾ ਹੈ।
ਮਿਲਹਿ ਤੁਝੈ ਰਜਾਈ।
ਜੇ ਆਪ ਦੀ ਆਗਿਆ ਮੰਨਣ, ਭਾਣਾ ਮੰਨਣ, ਤਾਂ ਉਹਨਾਂ ਨੂੰ ਮਹਾਰਾਜ ਮੇਲ ਲੈਂਦੇ ਹੋ ਆਪ ਕਿਰਪਾ ਕਰਕੇ।
ਸ਼ਬਦ ਕਮਾਈਐ।
ਆਪਦੀ ਰਜਾ ਕੀ ਹੈ? ਸ਼ਬਦ ਦੀ ਕਮਾਈ ਕਰਨੀ, ਨਾਮ ਦਾ ਅਭਿਆਸ ਜੇ ਕਮਾਉਣਾ ਕਰੀਏ, ਆਪਦੀ ਆਗਿਆ ਚੱਲਦੇ ਹੋ ਕੇ ਮੇਲ ਲੈਂਦੇ ਹੋ ਤੁਸੀਂ।
ਤੂੰ ਕਰ ਕਰ ਵੇਖੈ ਆਪ,
ਤੂੰ ਕਰਕੇ ਉਤਪਤੀ ਕਰਕੇ ਪਾਲਣਾ ਆਪ ਹੀ ਸਾਰਿਆਂ ਜੀਆਂ ਦੇ ਕਰਤੱਤਾਂ ਨੂੰ ਵੇਖਦਾ ਹੈ, ਕਰਤੱਵਾਂ ਨੂੰ।
ਦੇਹ ਸੋ ਪਾਈਐ।
ਜੋ ਮਹਾਰਾਜ ਸਾਨੂੰ ਬਖਸ਼ੇ ਉਹ ਤੇਰੀ ਭਾਵ ਭਗਤੀ ਨੂੰ ਅਸੀਂ ਪਾਉਣਾ ਕਰੀਏ, ਜੋ ਬਖਸ਼ਦੇ ਉਹੀ ਪਾਉਣਾ ਨਾ ਅਸੀਂ।
ਤੂੰ ਦੇਖੈ ਥਾਪ ਉਥਾਪ,
ਤੂੰ ਮਹਾਰਾਜ ਥਾਪ ਕੇ ਇਸਤਤ ਕਰ ਕਰਕੇ ਤੇ ਉਠਾ ਪਰਲੋਂ ਕਰਕੇ ਆਪ ਹੀ ਵੇਖਦਾ ਹੈ। ਜਿਨ੍ਹਾਂ ਦੇ ਸਾਧ ਸੰਗਤ ਜੀ ਆਸਰੀ ਸੰਪਦਾ ਨੂੰ ਉਥਾਪ ਪੱਟਿਆ ਹੋਇਆ ਹੈ ਤੇ ਗਿਆਨ ਆਦਿਕ ਦੇਵੀ ਸੰਪਦਾ ਨੂੰ ਜਿਨ੍ਹਾਂ ਨੇ ਥਾਪਿਆ ਹੋਇਆ, ਇਸਤਤ ਕੀਤਾ ਹੋਇਆ, ਉਹਨਾਂ ਦੀ ਨਜ਼ਰ ਕਰਕੇ ਆਪ ਹੀ ਵੇਖਦਾ ਹੈ।
ਦਰ ਬੀਨਾਈਐ।
ਉਹਨਾਂ ਨੂੰ ਦਰ ਸਾਧ ਸੰਗਤ ਦੇ ਵਿੱਚ ਬੀਨਾਈ ਹੈ, ਵੱਖਰੇ ਸੱਚੇ ਪਾਤਸ਼ਾਹ ਬੀਨੀ ਨਾਮ ਦਾ ਨਿਗਾਹ, ਉਹ ਦਰ ਸਾਧ ਸੰਗਤ ਦਰ ਤੈਨੂੰ ਬੀਨਾਈ ਹੈ, ਦੇਖ ਲੈਂਦੇ ਹੈ ਦ੍ਰਿਸ਼ਟਾ ਰੂਪ ਕਰਕੇ ਸੱਚੇ ਪਾਤਸ਼ਾਹ। ਦਰ ਬੀਨਾਈ ਹੈ, ਤੂੰ ਵੇਖਾਂ ਥਾਪੋ ਥਾਪ, ਜਿਨ੍ਹਾਂ ਨੇ ਉਥਾਪਿਆ ਹੈ ਅਗਿਆਨ ਨੂੰ ਤੇ ਥਾਪਿਆ ਗਿਆਨ ਨੂੰ ਇਸਤਤ ਕੀਤਾ ਹੈ, ਉਹਨਾਂ ਨੂੰ ਨਜ਼ਰ ਕਰਕੇ ਤੂੰ ਵੇਖਦਾ ਹੈ।
ਦਰ ਬੀਨਾਈਐ।
ਦਰ ਦੇ ਵਿੱਚ ਬੀਨਾਈ ਹੈ, ਚੁਣ ਕਰਕੇ ਵੱਖਰੇ ਕਰ ਲੈਂਦਾ, ਉਹਨਾਂ ਪਾਪਾਂ ਪੁੰਨਾਂ ਤੋਂ ਨਿਆਰੇ ਕਰ ਲੈਂਦਾ, ਮੁਕਤ ਕਰ ਲੈਂਦਾ ਹੈ। ਕੌਣ ਹਨ ਉਹ ਦਰਬੀ ਨਾਈ ਹੈ? ਜਿਹੜੇ ਦਰਬੀ ਭੂਤ ਹੁੰਦੇ ਤੇਰੇ ਨਾਮ ਵਿੱਚ, ਜਿਨ੍ਹਾਂ ਦੇ ਢਲ ਜਾਂਦੇ ਆ ਚਿੱਤ ਸੱਚੇ ਪਾਤਸ਼ਾਹ ਤੇਰੇ ਨਾਮ ਵਿੱਚ, ਉਹਨਾਂ ਨੂੰ ਤੂੰ ਇਸ ਪ੍ਰਕਾਰ ਗਿਆਨ ਚ ਇਸਤਤ ਕਰਕੇ ਗਿਆਨ ਨੂੰ ਹਿਸਾਬ ਲੈ ਕਰਕੇ ਵੇਖਦਾ ਹੈ ਕਿਰਪਾ ਦ੍ਰਿਸ਼ਟੀ ਦੇ ਨਾਲ। ਇਹ ਦਰਬੀ ਨਾਈ ਹੈ, ਜਿਹੜੇ ਕੜਛੀ ਦੀ ਨਿਆਈ ਸੱਚੇ ਪਾਤਸ਼ਾਹ ਪਦਾਰਥਾਂ ਵਿੱਚ ਨਿਰਲੇਪ ਰਹਿੰਦੇ ਹਨ, ਉਹ ਵੀ ਨਿਹਾਲ ਹੋ ਜਾਂਦੇ ਹਨ।
ਦੇਹੀ ਹੋਵਗ ਖਾਕ,
ਅਤੇ ਦਰਵੀ ਕੜਛੀ ਦੀ ਨਿਆਈ, ਜਿਵੇਂ ਕੜਛੀਆਂ ਫਿਰਨ ਸੁਆਵ ਨ ਜਾਣਨ ਸੁੰਨੀਆਂ, ਜਿਹੜੇ ਕੜਛੀਆਂ ਵਾਂਗੂ ਤੁਰੇ ਫਿਰਦੇ ਹੈ, ਨਾ ਪੰਡਤ ਵਿਦਵਾਨ ਬਣ ਕੇ ਜ਼ਬਾਨਾਂ ਦੇ ਨਾਲ ਕਥਾ ਵਾਰਤਾ ਕਰਦੇ ਹੈ, ਪਰ ਧਾਰਨ ਸ਼ਕਤੀ ਹੈ ਨਹੀਂ, ਉਹ ਸੁੰਨੀਆਂ ਜ਼ਬਾਨਾਂ ਵਾਲੇ ਹਨ। ਉਹਨਾਂ ਦੇ ਤਾਈਂ ਵੀ ਤੂੰ ਵੇਖਦਾ ਥਾਪੋ ਥਾਪ, ਥਾਪ ਇਸਤਤ ਕੀਤੇ ਹੋਏ ਸੀ ਮਨੁੱਖਾ ਜਨਮ ਦੇ ਕੇ, ਫਿਰ ਪੱਟ ਕੇ ਟੇਢੀਆਂ ਜੂਨਾਂ 'ਚ ਪਾ ਕੇ ਆਪ ਹੀ ਵੇਖਦਾ, ਜਿਹੜੇ ਕੜਛੀ ਵਾਂਗੂ ਤੇਰੇ Simran ਭਜਨ ਤੋਂ ਖਾਲੀ ਰਹਿੰਦੇ ਤੇ ਸਵਾਦ ਨਹੀਂ ਲੈਂਦੇ ਹਨ।
ਦੇਹੀ ਹੋਵਗ ਖਾਕ।
ਇਹ ਜਿਹੜੀ ਦੇਹ ਹੈ ਤਾਂ ਖਾਕ ਮਿੱਟੀ ਹੋ ਜਾਏਗੀ ਅੰਤ ਨੂੰ। ਪਵਨ
ਕਰ ਦੇਹੀ ਹੋਵਗ ਖਾਕ,
ਦੇਹ ਤਾਂ ਮਿੱਟੀ ਹੋ ਜਾਵੇਗੀ ਅੰਤ ਨੂੰ।
ਪਵਨ ਉਡਾਈਐ।
ਇਹ ਪੌਣ ਦੇ ਸਵਾਰੀ ਕਰਨ ਵਾਲਾ ਜੀਵ ਆਤਮਾ ਪ੍ਰਾਣਾ ਰੂਪੀ ਘੋੜੇ ਤੇ ਚੜ੍ਹ ਕੇ ਪਰਲੋਕ ਨੂੰ ਉੱਡੇਗਾ ਜਾਵੇਗਾ, ਜਿਹੀ ਜਿਹੀ ਕਿਸੇ ਦੀ ਵਾਸ਼ਨਾ ਉਸ ਤਰ੍ਹਾਂ ਦੀ ਹਾਲਤ ਹੋਵੇਗੀ।
ਇਹੋ ਕਿੱਥੈ ਘਰ ਔਤਾਕ।
ਉਦੋਂ ਕਿੱਥੇ ਘਰ ਰਹਿਣੇ ਆ ਕੱਚੇ ਤੇ ਮੰਦਰ ਕਿੱਥੇ ਪੱਕੇ ਰਹਿਣੇ ਹੈ। ਔਤਾਕ ਨਾਮ ਪੰਜਾਬੀਆਂ ਦੀ ਬੋਲੀ 'ਚ ਬੈਠਕਾਂ ਦਾ ਨਾਮ ਹੈ।
ਸੋ ਕਿੱਥੇ ਉਹ ਬੈਠਕਾਂ ਰਹਿਣਗੀਆਂ ਜਿਹੜੀਆਂ ਖਾਸ ਬੈਠ ਕੇ ਟੀ ਪਾਰਟੀਆਂ ਕਰਨ ਵਾਲੀਆਂ, ਉਹ ਬੈਠਕਾਂ ਵੀ ਨਹੀਂ ਰਹਿਣਗੀਆਂ। ਉਹ ਤੱਕਣਾ ਕਰ ਕੋਈ ਚੀਜ਼ ਨਹੀਂ ਰਹਿਣੀ। ਜਿਨ੍ਹਾਂ ਦੇ ਝੋਤਾਕ ਤੂੰ ਤੱਕਣ ਵਾਸਤੇ ਕਿ ਮੇਰਾ ਬੜਾ ਇਹ ਸਰਦਾਰ ਹੈ, ਸ਼ਾਹੂਕਾਰ ਹੈ, ਇਹਦੀਆਂ ਬੜੀਆਂ ਸੋਹਣੀਆਂ ਬੈਠਕਾਂ ਹੈ, ਇਹ ਤੱਕਣਾ ਕਰ ਕਿੱਥੇ ਰਹਿਣਗੀਆਂ ਉਹ ਜਿਨ੍ਹਾਂ ਨੂੰ ਤੂੰ ਆਪਣੀਆਂ ਮੰਨੀ ਬੈਠਾ ਹੈ, ਉਹ ਵਿਸ਼ੇਸ਼ ਕਰਕੇ ਜੀ।
ਮਹਿਲ ਨਾ ਪਾਈਐ।
ਸੱਚਖੰਡ ਵਿੱਚ ਮਹੱਲ ਟਿਕਾਣਾ ਨਹੀਂ ਪਾਓਗੇ ਇਸ ਪ੍ਰਕਾਰ, ਭਾਵੇਂ ਕਿੱਡੇ ਮੰਦਰਾਂ ਵਾਲੇ ਹੋਵੋ, ਕਿੱਡੇ ਬੈਠਕਾਂ ਵਾਲੇ ਹੋਵੋ, ਕਿੱਡੇ ਮਕਾਨਾਂ ਵਾਲੇ ਹੋਵੋ, ਤੱਕ ਲੋ ਮਹਿਰ ਦਰ ਵਿੱਚ ਆਸਰਾ ਨਹੀਂ ਪਾਓਗੇ, ਮਹੱਲ ਸਰੂਪ ਨੂੰ ਨਹੀਂ ਪਾਇਆ ਜਾਵੇਗਾ।
ਦੇਹੁ ਦੀਵੀ ਅੰਧ ਘੋਰ।
ਫਿਰ ਉਸ ਵੇਲੇ ਕਹੋਗੇ ਦਿਨ ਦੀ ਵੀ ਅੰਧ ਘੋਰ ਹੋ ਗਿਆ, ਭਿਆਨਕ ਸਮਾਂ ਆ ਗਿਆ ਹੈ। ਆਈ ਜਾਂਦੇ ਨੇ ਵਿੱਚ
ਦੇਹੁ ਦੀਵੀ ਅੰਧ ਘੋਰ।
ਬੜੀ ਗੱਲ ਨਿਗਾਹ ਤੇਰੀ ਬਥੇਰੀ ਹੈ। ਦੇਹ ਦੀਵੀ ਅੰਧ ਘੋਰ, ਫੇਰ ਕਹੇਗਾ ਦਿਨ ਦੀ ਵੀ ਅੰਧ ਘੋਰ, ਭਿਆਨਕ ਸਮਾਂ ਆ ਗਿਆ। ਚੰਦ ਸੂਰਜ ਦੇ ਹੁੰਦਿਆਂ ਹੋਇਆਂ ਕਹਿੰਦੇ ਹਨੇਰਾ ਛਾ ਗਿਆ।
ਘਬ ਮੁਹਾਈਐ।
ਇਹ ਘਰ ਮੇਰਾ ਮੁਹੱਈਆ ਲੁੱਟੀ ਦਾ ਜਾ ਰਿਹਾ, ਉਹ ਕਹੇਗਾ ਤੂੰ। ਇਸੇ ਪ੍ਰਕਾਰ ਦਿਉ ਦੀਵੀ ਅੰਧ ਘੋਰ, ਦਿਨ ਦੀਵੀ ਸੱਜਾ ਤੇ ਖੱਬਾ ਨੇਤਰੇ ਦਿਨ ਦੀਵੀ ਹੈ ਨਾ, ਇਹਨਾਂ ਦੇ ਹੁੰਦਿਆਂ ਭਿਆਨਕ ਸਮਾਂ ਆ ਜਾਏਗਾ, ਅੰਤ ਦਾ ਵੇਲਾ ਜਿਹੜਾ ਹੈ, ਕੱਬ ਤੇਰਾ ਸੂਖਮ ਸਰੀਰ ਜਮਦੂਤ ਮੁਹਾਈਆ ਲੁੱਟ ਕੇ ਲੈ ਜਾਣਗੇ, ਇਹ ਹਾਲਤ ਤੇਰੀ ਹੋਵੇਗੀ। ਜੇ ਠਹਿਰ ਜਾਓ। ਦਿਓ ਦੀਵੀ ਅੰਧ ਘੋਰ, ਐਵੇਂ ਦਿਨ ਦੀਵੀ ਅੰਧ ਘੋਰ ਭਿਆਨਕ ਹਨੇਰਾ ਹੋ ਜਾਏਗਾ, ਅੰਧ ਹਨੇਰਾ ਘੋਰ ਭਿਆਨਕ ਹੋ ਜਾਏਗਾ। ਦਿਨ ਦੀਵੀ ਪੜ੍ਹਿਆ ਲਿਖੇ ਦਿਮਾਗ ਵਾਲਾ, ਜਾਗਦੇ ਦਿਮਾਗ ਵਾਲਾ ਕੌਣ ਹੈ? ਪੜ੍ਹੇ ਲਿਖੇ ਦੇ ਕਹਿੰਦੇ ਤਿੰਨ ਨੇਤਰ ਹੁੰਦੇ ਹੈ। ਪੰਡਤਾਂ ਵਿਦਵਾਨਾਂ ਦੇ ਸੱਤ ਵਿਦੋ ਅਨੰਤ ਗਿਆਨ, ਗਿਆਨੀ ਅਨੰਤ ਲੋਚਨਾ ਮੰਨਿਆ ਹੈ। ਇਹਨੂੰ ਦਿਨ ਦੀ ਵੇਦ ਸ਼ਾਸਤਰਾਂ ਨੂੰ ਪੜ੍ਹੇ ਸੁਣ ਕੇ ਵੀ ਫੇਰ ਅੰਧਤਾਈ ਵਾਲੇ ਘੋਰ ਭਿਆਨਕ ਕੰਮ ਕਰਦਾ, ਭੈੜੇ ਕੰਮ ਕਰਦਾ ਹੈ। ਤੇਰੇ ਘੱਬ ਸਰੀਰ ਨੂੰ ਜਮਦੂਤ ਮੁਹਾਈਆ ਲੁੱਟ ਕੇ ਲੈ ਜਾਣਗੇ। ਹੁਣ ਕਾਮ ਕਰੋਧ ਲੁੱਟੀ ਜਾ ਰਹੇ ਤੇਰੇ ਘਰ ਨੂੰ।
ਗਰਬ ਮੁਸੈ ਘਰ ਚੋਰ।
ਗਰਵ ਹੰਕਾਰ ਕਰਦਾ ਹੈ ਕਿ ਮੇਰੇ ਵਰਗਾ ਕੋਈ ਵਿਦਵਾਨ ਨਹੀਂ, ਮੇਰੇ ਵਰਗਾ ਕੋਈ ਸਿਆਣਾ ਨਹੀਂ। ਗਰਵ ਮੁਸੈ, ਇਉਂ ਹੰਕਾਰ ਆਦਿ ਤੈਨੂੰ ਲੁੱਟੀ ਜਾਂਦੇ ਹੈ। ਤੇਰੇ ਘਰ 'ਚ ਹੀ ਰਹਿਣ ਵਾਲੇ ਚੋਰ ਹੈ ਕਾਮ ਕ੍ਰੋਧ ਆਦਿਕ।
ਕਿਸ ਰੂਆਈਐ।
ਇਹ ਕਿਹਦੇ ਅੱਗੇ ਜਾ ਕੇ ਰੋ ਕੇ ਦੱਸੇਗਾ, ਪੁਕਾਰ ਕੇ? ਕਿਹਦੇ ਅੱਗੇ ਰੁਆਈ ਹੈ, ਰੁੱਕੇ ਮਾਰ ਮਾਰ ਕਹੇਗਾ? ਕਿਹਦੇ ਅੱਗੇ ਰੂਹ ਹੈ ਜਿਹੜੀ ਹੈ, ਜੇ ਲਿਜਾ ਕੇ ਕੀ ਰੂਹ ਲੈ ਕੇ ਆਇਆ, ਇਹ ਫਿਰ ਕੀ ਉੱਤਰ ਦੇਵੇਗਾ ਉਸ ਵੇਲੇ?
ਗੁਰਮੁਖ ਚੋਰ ਨਾ ਲਾਗ।
ਜੇ ਗੁਰਮੁਖ ਸੁਭਾਅ ਹੋਵੇ, ਨਾਮ ਦੀ ਲਿਵ ਲੱਗੀ ਹੋਵੇ, ਫਿਰ ਤੈਨੂੰ ਕਾਮ ਆਦਿਕ ਚੋਰ ਨਾ ਲੱਗਣ।
ਹਰ ਨਾਮ ਜਗਾਈਐ।
ਪਰਮੇਸ਼ਰ ਦੇ ਨਾਮ ਕਰਕੇ ਸੁਰਤ ਨੂੰ ਜੇ ਜਗਾ ਲਵੇਂ, ਵਾਹਿਗੁਰੂ 'ਚ ਜੋੜ ਲਵੇਂ, ਗਿਆਨਵਾਨ ਹੋ ਜਾਵੇਂ।
ਸ਼ਬਦ ਨਿਵਾਰੀ ਆਗ।
ਇਹ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਨਾ, ਜਿਸ ਵਿੱਚ ਸਾਰੇ ਲੋਕ ਪੈ ਕੇ ਸੜ ਰਹੇ ਹੈ, ਜਿਨ੍ਹਾਂ ਨੇ ਸ਼ਬਦ ਦੀ ਕਮਾਈ ਕੀਤੀ ਉਹਨਾਂ ਦੀ ਅੱਗ ਮਹਾਰਾਜ ਮੇਟ ਦਿੱਤੀ ਹੈ।
ਜੋਤ ਦੀਪਾਈਐ।
ਉਹਨਾਂ ਦੇ ਅੰਦਰ ਗਿਆਨ ਸਰੂਪ ਦੀ ਜੋਤ ਸਾਧ ਸੰਗਤ ਜੀ ਦੀਪਾਈ ਹੈ, ਪ੍ਰਕਾਸ਼ ਆਈ।
ਸ਼ਬਦ ਨਿਵਾਰੀ ਆਗ,
ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਕਾਲ ਦੀ ਅੱਗ ਜਿਨ੍ਹਾਂ ਨੂੰ ਮੇਟ ਲਈ ਹੈ, ਉਹਨਾਂ ਨੂੰ ਜੋਤੀ ਸਰੂਪ ਦੀ ਪਾਈ ਹੈ, ਪ੍ਰਕਾਸ਼ ਆਇਆ ਹੈ।
ਜੋਤ ਦੀਪਾਈਐ। ਲਾਲ ਰਤਨ ਹਰ ਨਾਮ,
ਉਹ ਪਰਮੇਸ਼ਰ ਲਾਲ ਪਿਆਰਾ ਹੈ, ਰਤਨਵਤ ਅਮੋਲਕ ਹੈ ਪਰਮੇਸ਼ਰ ਦਾ ਨਾਮ।
ਗੁਰ ਸੁਰਤ ਬੁਝਾਈਐ।
ਇਹ ਗੁਰੂ ਸਾਹਿਬ ਜਿਨ੍ਹਾਂ ਦੀ ਸੁਰਤ ਵਿੱਚ ਬੂਝ ਦੇਤੀ ਹੈ, ਸਮਝ ਦੇਤੀ ਹੈ, ਉਹਨਾਂ ਨੂੰ ਗੁਰਾਂ ਦੁਆਰਾ ਸੁਰਤ ਗਿਆਤ ਬੂਝ ਆਈ, ਸਮਝ ਆਈ ਹੈ।
ਸਦਾ ਰਹੈ ਨਿਹਕਾਮ,
ਉਹ ਗੁਰਮੁਖ ਸਦਾ ਕਾਮਨਾ ਤੋਂ ਰਹਿਤ ਰਹਿੰਦੇ ਹਨ ਮਹਾਂਪੁਰਖ।
ਜੇ ਗੁਰਮਤਿ ਪਾਈਐ।
ਜੇ ਪਰ ਗੁਰਮਤਿ ਜਿਨ੍ਹਾਂ ਨੂੰ ਪ੍ਰਾਪਤ ਕੀਤੀ ਹੈ, ਜੇ ਪਾ ਲੈਣ ਉਹ ਵੀ ਨਿਸ਼ਕਾਮੀ ਹੋ ਸਕਦੇ ਹੈ।
ਰਾਤ ਦੇਹੈ ਹਰ ਨਾਉ,
ਗੁਰਮਤਿ ਇਹ ਹੈ ਰਾਤ ਨੇ ਪਰਮੇਸ਼ਰ ਦਾ ਨਾਮ ਜਪੀਏ ਬਾਣੀ ਕਰਕੇ ਤੇ ਮਨ 'ਚ ਵੀ ਨਿਧਿਆਸਨ ਮੰਨਣ ਕਰੀਏ, ਫਿਰ ਵਸਾਈਏ, ਕਮਾਈ ਕਰੀਏ, ਮਨ 'ਚ ਵਸਾ ਲਈਏ।
ਮਨ ਵਸਾਈਐ। ਨਾਨਕ ਮੇਲ ਮਿਲਾਏ,
ਇਸ ਪ੍ਰਕਾਰ ਗੁਰੂ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਆਪਦੇ ਮੇਲ 'ਚ ਮਿਲਾ ਲੈਂਦਾ ਹੈ।
ਜੇ ਤੁਧ ਭਾਈਐ।
ਜੇ ਪਰਮੇਸ਼ਰ ਤੈਨੂੰ ਭਾਵੇ ਤਾਂ ਉਹਨਾਂ ਨੂੰ ਮੇਲ ਹੀ ਲੈਂਦੇ। ਆਪ ਕਿਰਪਾ ਕਰਕੇ ਸਤਿਗੁਰੂ ਜੀ ਫਰਮਾਉਂਦੇ ਹਨ।